ਹਾਂਜੀ ਸੱਜਣੋ, ਸਤਿ ਸ੍ਰੀ ਅਕਾਲ, ਨਮਸਤੇ, ਆਦਾਬ। ਕਿਵੇਂ ਹੋ ਸਾਰੇ? ਠੀਕ ਠਾਕ? ਠੀਕ ਠਾਕ ਹੋਣੇ ਚਾਹੀਦੇ ਆ। ਆਪਾਂ ਉਸੇ ਜਗ੍ਹਾ ਤੇ ਖੜ੍ਹੇ ਆਂ। ਲਓ ਜੀ ਸੱਜਣੋ, ਆਪਾਂ ਗਏ ਨਹੀਂ ਸੀਗੇ। ਰਾਤ ਫੇਰ ਤੋਂ ਬਰਫ਼ ਬਹੁਤ, ਅਸਲ 'ਚ ਬਰਫ਼ ਰਾਤ ਹੀ ਪਈ ਆ, ਸੁੱਕੀ ਬਰਫ਼ ਜਿਹੜੀ ਕਹਿੰਦੇ ਬਰਫ਼ ਪੈਂਦੀ ਆ ਨਾ ਜਿੱਦਾਂ, ਉਹ ਰਾਤ ਹੀ ਪਈ। ਪਹਿਲਾਂ ਤਾਂ, ਕੱਲ੍ਹ ਤਾਂ ਦਿਨ ਦੇ ਵਿੱਚ ਬਰਫ਼ ਪੈਂਦੀ ਤੀ, ਬਾਰਿਸ਼ ਹੁੰਦੀ ਤੀ, ਮੀਂਹ ਪੈਂਦਾ ਤਾ, ਹੈ ਨਾ, ਇੰਨਾ ਹੈ ਨਹੀਂ ਸੀਗਾ। ਤੇ ਹੁਣ ਜਿਹੜੀ ਰਾਤ ਬਰਫ਼ ਪਈ ਆ, ਉਹ ਲਗਾਤਾਰ ਪੈਂਦੀ ਰਹੀ ਆ। ਫੁੱਟ ਫੁੱਟ ਦੇ ਕਰੀਬ ਬਰਫ਼ ਹੋ ਗਈ ਆ, ਫੁੱਟ, 1-1 ਫੁੱਟ। ਮੈਂ ਤੁਹਾਨੂੰ ਦਿਖਾਵਾਂ, ਹੈ ਨਾ, ਆਹ ਦੇਖੋ, ਉੱਪਰ ਤੇ ਬਰਫ਼ ਕਿੰਨੀ ਹੈਗੀ, ਹੈ ਨਾ। ਤੇ ਇੱਕ ਹੋਰ ਚੀਜ਼ ਦਿਖਾਵਾਂ, ਆਹ ਪਾਣੀ ਆ, ਇਹ ਪਾਣੀ ਖੜ੍ਹਾ ਹੈ ਨਾ, ਪਾਣੀ ਜੰਮ ਗਿਆ ਇਹ। ਮੈਂ ਪਹਿਲਾਂ ਥੋੜ੍ਹਾ, ਇਹ ਪਾਣੀ ਹੈ, ਇਹ ਜੰਮ ਗਿਆ ਸਾਰਾ ਹੀ। ਇੱਧਰ ਵੀ ਆਹ ਸਾਰੇ ਪਾਣੀ ਆ। ਹਾਂ। ਜੰਮ ਗਿਆ ਪਾਣੀ। ਬਰਫ਼ ਬਹੁਤ ਪਈ, ਦੇਖੋ, ਰਾਤ ਕਾਫੀ ਬਰਫ਼ ਪਈ ਆ। ਤੇ ਮੌਸਮ, ਟੈਂਪਰੇਚਰ -3, 4 ਏਦਾਂ ਰਹਿੰਦਾ, -3 ਜਾਂ 4। ਉੱਪਰ ਦੀ ਹਾਈਟ ਤੇ ਬਰਫ਼ ਬਹੁਤ ਜ਼ਿਆਦਾ ਹੈ। ਉੱਪਰ ਤਾਂ ਕਹਿੰਦੇ ਵੀ 3-3 ਫੁੱਟ ਬਰਫ਼ ਹੈ, ਜਿਹੜੀ ਮਤਲਬ ਹਾਈਟ ਵਾਲੀ ਜਗ੍ਹਾ ਹੈ, ਜਿੱਥੇ ਨੂੰ ਆਪਾਂ ਨੇ ਨਿਕਲ ਕੇ ਜਾਣਾ ਹੈ ਰੋਡ ਤੋਂ। ਜਦੋਂ ਆਪਾਂ ਜਾਣਾ ਨਾ, ਇਹ ਪਹਾੜੀ ਤੇ ਨਹੀਂ, ਇਸ ਤੋਂ ਉਹ ਅਗਲੀ ਪਹਾੜੀ ਆ ਉਹ, ਜਿੱਥੋਂ ਨੂੰ ਆਪਾਂ ਨਿਕਲਣਾ ਹੈ, ਉਹ ਪਹਾੜੀ ਤੇ ਮਤਲਬ ਕਹਿੰਦੇ ਵੀ 3-3 ਫੁੱਟ ਬਰਫ਼ ਹੋ ਗਈ, ਇੰਨੀ ਜ਼ਿਆਦਾ ਬਰਫ਼ ਆ। ਸਵੇਰੇ ਸਵੇਰੇ ਮੌਸਮ, ਅੱਜ ਵੈਸੇ ਧੁੱਪਾਂ ਨਿਕਲ ਗਈ ਆ, ਸੂਰਜ ਸਵੇਰੇ ਸਵੇਰੇ ਨਿਕਲ ਗਿਆ। ਧੁੱਪ ਪੂਰੀ ਕਾਇਮ ਆ ਤੇ ਪਰ ਬਰਫ਼ ਇੰਨੀ ਜ਼ਿਆਦਾ, ਇਹ ਥੋੜ੍ਹੀ ਜਿਹੀ ਹਾਰਡ ਜਿਹੀ ਹੋ ਗਈ। ਮੈਨੂੰ ਲੱਗਦਾ ਵੀ ਛੇਤੀ ਛੇਤੀ ਬਰਫ਼ ਨਹੀਂ ਪਿਘਲਦੀ, ਕਿਉਂਕਿ ਇੱਕ ਤਾਂ ਹੁੰਦਾ ਨਰਮ ਜਿਹੀ ਬਰਫ਼ ਹੁੰਦੀ ਜਿਹੜੀ ਜਦੇ ਪਿਘਲ ਜਾਂਦੀ ਆ। ਆਹ ਸਾਰਾ ਪਾਣੀ ਆ ਆਹ। ਤੇ ਜੰਮ ਗਿਆ ਨਾ ਆਹ, ਆਹ ਦੇਖ। ਹੈ ਤ੍ਰੇੜਾਂ ਆ ਗਈਆਂ।
ਇਹ ਆ ਦੇਖੋ ਸੱਜਣਾ, ਹੈ ਹਵਾ ਠੰਡੀ ਚੱਲਦੀ ਆ। ਚਲੋ, ਟਾਈਮ ਹੋ ਗਿਆ, 8 ਵੱਜ ਗਿਆ। ਰਾਤ ਸੁੱਤਾ ਵੀ ਲੇਟ ਹੀ ਸੀਗਾ, ਹੁਣ 1-1:30 ਵਜੇ ਸੁੱਤੇ ਆ, ਕਿਉਂਕਿ ਮੌਸਮ ਇਦਾਂ ਦਾ। ਗੱਡੀ ਸਟਾਰਟ ਕਰੀ ਸੀ ਤੇ ਦੋ ਕੁ ਵਾਰੀ, ਮੁੜ ਕੇ ਫਿਰ ਸਵੇਰੇ ਇਦਾਂ ਹੀ ਆ। ਹੁਣ ਮੇਰਾ ਦਿਲ ਨਹੀਂ ਕਰਦਾ ਸਟਾਰਟ ਕਰਨ ਨੂੰ, ਪਤਾ ਨਹੀਂ। ਮੈਂ ਕਿਹਾ ਕਿਤੇ ਦੇਖਣਾ ਪੈਣਾ ਕਿਤੇ ਜਮਿਆ ਜੁਮਿਆ ਨਾ ਹੋਵੇ ਪਾਣੀ, ਜਿਵੇਂ ਇਹਦਾ ਜੰਮ ਜਾਂਦਾ ਨਾ, ਆਪਾਂ ਸਟਾਰਟ ਨਹੀਂ ਕਰ ਸਕਦੇ ਇੱਦਾਂ ਗੱਡੀ ਨੂੰ। ਜ਼ਿਆਦਾ ਸਟਾਰਟ ਹੀ ਰੱਖੋ, ਹੈ ਨਾ। ਤੇ ਜੇ ਉਹਦੇ 'ਚ ਉਹਦਾ ਪਾਣੀ ਕੂਲੈਂਟ ਵੀ ਜੰਮ ਜਾਂਦਾ ਇੰਨੀ ਕਈ ਵਾਰੀ ਮੌਸਮ ਮਤਲਬ ਇੰਨਾ ਠੰਡਾ ਹੁੰਦਾ, ਹੋ ਸਕਦਾ, ਪਰ ਇੰਨਾ ਹਜੇ ਹੋਇਆ ਤਾਂ ਨਹੀਂ ਹੋਣਾ। ਤੇ ਬਾਕੀ ਦੇਖਦੇ ਹਾਂ, ਹੋਈਏ ਥੋੜ੍ਹਾ ਜਿਹਾ, ਹੈ ਨਾ, ਆਪਣੀ ਫਾਰਮ 'ਚ ਆਈਏ, ਰੈਡੀ ਹੋਈਏ। ਤੇ ਹਜੇ ਬੁਰਸ਼ ਨਹੀਂ ਕੀਤਾ, ਹੱਥ ਮੂੰਹ ਧੋਈਏ, ਬੁਰਸ਼ ਕਰੀਏ ਤੇ ਦਸਤਾਰ ਸਜਾਈਏ, ਹੈ ਨਾ। ਫਿਰ ਮਿਲਦੇ ਆ ਤੁਹਾਨੂੰ ਰੈਡੀ ਹੋ ਕੇ। ਫਿਰ ਇਹ ਵਿਊ ਵਧੀਆ ਆ, ਕੁਛ ਕੁ ਵੀਡੀਓ ਤੇ ਰੀਲਾਂ ਬਣਾਈਆਂ ਜਾਣ। ਚਲੋ, ਇਹ ਮੌਸਮ ਤਾਂ ਇਹ ਲੋਕ ਮਤਲਬ ਬੰਦੇ ਪੈਸੇ ਖਰਚ ਕੇ ਆਉਂਦੇ ਆ ਵੀ ਇਹ ਵਿਊ ਦੇਖਣ ਵਾਸਤੇ, ਹੈ ਨਾ, ਵੀ ਯਾਰ ਵਿਊ ਦੇਖਣਾ ਹੈ, ਪੈਸੇ ਖਰਚਣੇ। ਅਸੀਂ ਫ੍ਰੀ ਚ, ਬਸ ਅਸੀਂ ਤੰਗ ਹੋਏ ਹੋਏ ਹਾਂ, ਕਿਉਂਕਿ ਸਾਡਾ ਕੰਮ ਹੈ, ਬਰਫ਼ ਨੇ ਸਾਡਾ ਇਹ ਕੰਮ ਰੋਕਤਾ। ਮਤਲਬ ਨਹੀਂ ਤਾਂ ਮੈਂ ਨਿਕਲ ਜਾਣਾ ਸੀ, ਸਾਡਾ ਟ੍ਰਿਪ ਲੱਗਣਾ ਤਾ, ਉਹ ਟ੍ਰਿਪ ਜਿਹੜਾ ਆ ਬਰਫ਼ ਕਰਕੇ ਰੁਕ ਗਿਆ ਸੀ। ਚੱਲ ਨਹੀਂ ਸਕਦੇ, ਗੱਡੀ ਸਲਿੱਪ ਮਾਰੂਗੀ, ਹੈ ਨਾ। ਤੇ ਪਹਾੜਾਂ ਦੇ ਵਿੱਚ ਗੱਡੀਆਂ ਨਹੀਂ ਚੱਲਦੀਆਂ, ਛੋਟੀਆਂ ਗੱਡੀਆਂ ਮੁਸ਼ਕਲ ਹੋ ਜਾਂਦੀ ਹੈ। ਪਹਾੜੀ ਏਰੀਏ 'ਚ ਰੋਡ ਇੱਦਾਂ ਦੇ ਹੀ ਹੁੰਦੇ ਆ। ਤੇ ਦੇਖਦੇ ਹਾਂ, ਚਲੋ ਕੋਈ ਨਹੀਂ, ਹੁੰਦੇ ਆ ਰੈਡੀ ਸ਼ੈਡੀ ਹੋ ਕੇ ਫਿਰ ਮਿਲਦੇ ਆ ਤੁਹਾਨੂੰ। ਤੇ ਆਹ ਦੇਖੋ ਬਰਫ਼, ਕਿੰਨੀ ਬਰਫ਼ ਹੈਗੀ।
ਇੱਕ ਤੁਹਾਨੂੰ ਮੈਂ ਦਿਖਾਣਾ, ਹਨਾ, ਇੱਕ ਤਾਂ ਆਹ ਦੇਖੋ ਬਰਫ਼ ਜੰਮ ਗਈ ਹੈ ਨਾ ਸ਼ੀਸ਼ਿਆਂ ਤੇ ਕਿੰਨੀ ਵਾ। ਡੋਰੀਆ, ਡੋਰੀਆ। ਹਾਂ, ਇਹ 'ਚ ਬਰਫ਼। ਤੇ ਰਾਤ ਅਸਲ 'ਚ ਬਰਫ਼ ਪਈ ਬਹੁਤ ਆ। ਆਹ ਸਾਰੀ ਮਤਲਬ ਨਾ ਹਾਰਡ ਜਿਹੀ, ਉੱਪਰ ਉੱਪਰ ਨਰਮ ਆ, ਥੱਲੇ ਹਾਰਡ ਹੋ ਗਈ ਸਾਰੀ। ਇਹਨੂੰ ਹੁਣ ਢਾਲਣ ਵਾਸਤੇ ਟਾਈਮ ਹੀ ਲੱਗੂਗਾ। ਹਾਏ। ਹਾਏ। ਠੀਕ ਹੈ, ਇਹ ਹੈ ਬਰਫ਼ ਪੂਰੀ। ਇਸ ਟਾਈਮ ਬਰਫ਼ ਉੱਪਰ ਛੱਤ ਤੇ ਬਰਫ਼ ਬਹੁਤ ਪਈ ਆ। ਰਾਤ ਤਕਰੀਬਨ ਤਕਰੀਬਨ ਮੇਰੇ ਖਿਆਲ ਨਾਲ 1-1:30 ਵਜੇ ਤੱਕ ਬਰਫ਼ ਪੈਂਦੀ ਰਹੀ ਰਾਤ, ਹਲਕੀ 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 ਹਲਕੀ। ਬਾਅਦ ਚ ਹੁੰਦਾ ਮਤਲਬ ਲਗਾਤਾਰ ਤਾਂ ਪਈ ਆ, ਥੋੜ੍ਹਾ ਟਾਈਮ ਲਗਾਤਾਰ ਪਈ ਆ, 2 ਕੁ ਘੰਟੇ, ਘੰਟਾ ਕੁ, ਘੰਟਾ ਡੇਢ ਘੰਟਾ, 2 ਘੰਟੇ ਹੋ ਗਏ ਹੋਣੇ। ਉਸ ਤੋਂ ਬਾਅਦ ਫਿਰ ਨਾਰਮਲ ਥੋੜ੍ਹੀ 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 ਪਈ ਗਈ 1-1:30 ਵਜੇ ਤੱਕ, ਹਨਾ। ਤੇ ਫਿਰ ਜਾ ਕੇ ਕਲੀਅਰ ਹੋਇਆ ਥੋੜ੍ਹਾ। ਹੁਣ ਸਵੇਰੇ ਇੱਦਾਂ ਹੈ, ਅੱਜ ਸਵੇਰ ਦੀ ਧੁੱਪ ਚੜ੍ਹੀ ਹੋਈ ਆ। ਹੁਣ ਦੇਖੋ ਇਹ ਕਦ ਤੱਕ ਢਲਦੀ ਆ, ਹੈ ਨਾ। ਤੇ ਚਲੋ ਦੇਖਦੇ ਹਾਂ। ਤੇ ਹਜੇ ਆਪਾਂ ਚਾਹ ਪਾਣੀ ਪੀਣ ਵੀ ਗਏ ਨਹੀਂ, ਕਿਉਂਕਿ ਮੈਨੂੰ ਇੱਦਾਂ ਲੱਗਦਾ ਨਾ ਬਰਫ਼ ਜ਼ਿਆਦਾ ਪਈ ਹੋਈ ਸੀ ਇੱਧਰ ਨੂੰ, ਤੇ ਮੇਰਾ ਮਨ ਜਿਹਾ ਨਹੀਂ ਕਰਿਆ ਜਾਣ ਨੂੰ। ਮੈਂ ਕਿਹਾ ਯਾਰ ਦਿੱਕਤ ਹੋ ਗਈ। ਤੇ ਚਲੋ ਕਰਦੇ ਹਾਂ, ਠੀਕ ਹੈ। ਆਹ ਪੁਲ ਉੱਪਰ ਜਾਂਦਾ, ਪੁਲ ਤੇ ਬਰਫ਼ ਹੀ ਬਰਫ਼ ਏ ਬਰਫ਼ ਹੋ ਗਈ ਸਾਰੇ ਪਾਸੇ, ਬਰਫ਼ੋ ਬਰਫ਼ ਹੋਇਆ ਪਿਆ ਪੂਰਾ। ਚਲੋ, ਲਓ ਵੀ ਸੱਜਣੋ, ਤੇਲ ਪਾਣੀ ਚੈੱਕ ਕਰ ਲਿਆ ਤੇ ਓਕੇ ਆ। ਇੱਕ ਵਾਰੀ ਜ਼ਰੂਰੀ ਸੀਗਾ ਤੇਲ ਪਾਣੀ ਚੈੱਕ ਕਰਨਾ। ਤੇ ਮੌਸਮ ਦੇ ਬੜੇ ਨਜ਼ਾਰੇ ਆ ਲੱਗੇ ਪਏ ਆ। ਬੰਦੇ ਸਾਰੇ ਜਿੰਨੇ ਵੀ ਆ ਘੁੰਮਦੇ ਫਿਰਦੇ ਆ ਬਰਫ਼ ਦੇ ਵਿੱਚ, ਕੋਈ ਫੋਟੋ ਕਰਾਉਂਦਾ, ਕੋਈ ਕੁਛ ਕਰਾਉਂਦਾ, ਹੈ ਨਾ। ਇਹ ਆਪਣਾ ਟ੍ਰੇਲਰ ਦੇਖੋ, ਪੂਰੀ ਬਰਫ਼ ਨਾਲ ਭਰ ਗਿਆ ਪੂਰਾ ਪਿੱਛੇ ਤੱਕ, ਹੈ ਨਾ। ਤੇ ਲਓ, ਇੱਕ ਚੀਜ਼ ਤੁਹਾਨੂੰ ਦਿਖਾਉਂਦੇ ਆ, ਇੱਥੇ ਦੇਖੋ, ਹਨਾ, ਪਾਣੀ ਤਾਂ ਇਹ ਖੜਾ ਸਾਰਾ ਹੀ, ਪਾਣੀ ਸਾਰਾ ਜੰਮ ਗਿਆ ਇੱਥੇ। ਹਾਂ, ਪੂਰਾ ਹਿਲਦਾ ਪਾਣੀ ਉਹ, ਹੈ ਨਾ, ਦੇਖੇ ਤੇ। ਹਾਂ। ਆਹ ਮਸ਼ੀਨਾਂ ਭਰੀਆਂ ਪਈਆਂ ਬਰਫ਼ ਨਾਲ। ਇੱਥੇ ਕਹਿੰਦੇ ਬਰਫ਼ ਪੈਂਦੀ ਨਹੀਂ ਸੀਗੀ ਇੰਨੀ ਇੰਨੀ। ਇੱਥੇ 2008 ਦੇ ਵਿੱਚ ਪਈ ਤੀ ਬਰਫ਼, ਉਸ ਤੋਂ ਬਾਅਦ ਤਾਂ ਬਰਫ਼ ਪਈ ਨਹੀਂ ਕਹਿੰਦੇ। ਮਾੜੀ ਮੋਟੀ ਕਿਤੇ ਹਲਕੀ ਫੁਲਕੀ ਪੈਂਦੀ ਤੀ। ਤੇ ਹੁਣ ਬਰਫ਼ ਦੇਖ ਲਓ, ਕਹਿੰਦੇ ਥੋੜ੍ਹੀ ਬਹੁਤੀ ਪੈਂਦੀ ਹੁੰਦੀ ਸੀ, ਮਾੜੀ ਮੋਟੀ ਕਿਤੇ ਪੈ ਗਈ, ਪੈ ਗਈ। ਹੁਣ ਆਹ ਬਰਫ਼ ਨਾ, ਫੁੱਟ ਫੁੱਟ ਬਰਫ਼ ਆ, ਤੁਹਾਨੂੰ ਦਿਖਾਉਣਾ। ਆਪਾਂ ਚੱਲਦੇ ਆ, ਉਹ ਪੁਲ ਆ ਨਾ ਜਿਹੜਾ, ਆਹ ਪੁਲ, ਪੁਲ ਤੇ ਜਾ ਕੇ ਆਉਂਦੇ ਆ, ਉੱਥੇ ਦਾ ਵਿਊ ਦੇਖਦੇ ਆ, ਉੱਤੋਂ ਕਿੱਦਾਂ ਦਾ ਲੱਗਦਾ ਸਾਰਾ ਵੀ, ਹੈ ਨਾ। ਇੱਕ ਵਾਰੀ ਚੱਲਦੇ ਆ। ਹੁਣੇ ਪੈਣੀ ਆ ਇਹ ਬਰਫ਼, ਇੱਕ ਵਾਰੀ ਪੈ ਗਈ ਹੁਣ, ਉਸ ਤੋਂ ਬਾਅਦ ਜਦ ਢਲ ਜਾਣੀ ਆ, ਫਿਰ ਤਾਂ ਮਿੱਟੀ ਓ ਮਿੱਟੀ, ਧੂੜ ਏ ਧੂੜ ਹੁੰਦੀ ਹੈ ਇੱਥੇ। ਇਸ ਕਰਕੇ ਇੰਜੋਏ ਕਰੋ ਜਿੰਨਾ ਟਾਈਮ ਮਿਲਦਾ ਹੈ, ਹੈ ਨਾ।
ਉਹ ਲਓ ਬਈ, ਪੁਲ ਤੇ ਆ ਗਏ ਆ। ਪੁਲ ਤੇ ਆ ਕੇ ਦੇਖਦੇ ਆ। ਆਹ ਇੱਥੋਂ ਦੇਖੋ, ਆਹ ਟ੍ਰੇਲਰ ਖੜ੍ਹਾ ਆਪਣਾ। ਇਹ ਆਪਾਂ, ਆਏ ਹਾਏ ਹਾਏ, ਕਿਆ ਬਾਤ ਹੈ! ਹੈਂ, ਹੈ ਵਿਊ ਚਾਰੇ ਪਾਸੇ ਦਾ। ਵਧੀਆ ਵਿਊ ਹੈ ਨਾ। ਇਹ ਪੁਲ ਹੈ, ਆਹ ਆਪਣਾ ਟ੍ਰੇਲਰ ਖੜ੍ਹਾ। ਚਲੋ ਵੀ ਚੱਲਦੇ ਹਾਂ ਹੁਣ। ਪੁਲ ਦੇ ਉੱਪਰੋਂ ਵੀ ਵਿਊ ਦੇਖ ਲਿਆ ਆਪਾਂ ਨੇ, ਤੁਹਾਨੂੰ ਦਿਖਾ ਦਿੱਤਾ ਸਾਰਾ ਹੀ ਪੁਲ ਤੋਂ ਵੀ ਸਾਰਾ ਵਿਊ, ਹੈ ਨਾ। ਤੇ ਚੱਲਦੇ ਹਾਂ। ਸਵੇਰ ਦੇ ਉੱਠ ਕੇ ਸਟਾਰਟਿੰਗ ਆਹੀ ਕੰਮ ਚੱਲੀ ਜਾਂਦਾ। ਟਾਈਮ ਕਿੰਨਾ ਹੋ ਗਿਆ? ਟਾਈਮ ਹੋ ਗਿਆ 10:30, 10:30 ਹੋ ਗਏ ਆ। ਤੇ ਚੱਲਦੇ ਹਾਂ ਹੁਣ। ਤਾਂ ਚਾਹ ਪਾਣੀ ਵੀ ਨਹੀਂ ਪੀਤਾ, ਹੈ ਨਾ, ਹੁਣ ਚਾਹ ਪਾਣੀ ਪੀਂਦੇ ਹਾਂ ਜਾ ਕੇ, ਠੀਕ ਹੈ। ਤੇ ਕਿਉਂਕਿ ਇੰਨੀ ਠੰਡ ਹੈ ਨਹੀਂ, ਧੁੱਪ ਚੜ੍ਹ ਗਈ ਆ, ਬਰਫ਼ ਜ਼ਰੂਰ ਪਈ ਹੋਈ ਆ, ਉੱਦਾਂ ਹਵਾ ਚੱਲਦੀ ਆ, ਇੰਨੀ ਠੰਡ ਨਹੀਂ ਹੈਗੀ ਹੁਣ। ਠੰਡ ਜੇ ਮੀਂਹ ਪੈਂਦਾ ਰਹਿੰਦਾ ਜਾਂ ਫਿਰ ਉੱਦਾਂ ਠੰਡ ਰਹਿਣੀ ਸੀਗੀ। ਜਦੋਂ ਬਰਫ਼ ਪੈ ਜਾਂਦੀ, ਉਹ ਤੋਂ ਬਾਅਦ ਸ਼ਾਂਤ ਜਿਹਾ ਹੋ ਜਾਂਦਾ ਸਿਸਟਮ ਸਾਰਾ ਹੀ। ਤੇ ਚਲੋ ਚੱਲਦੇ ਹਾਂ। ਹੁਣ ਚੱਲਦੇ ਹਾਂ। ਬੂਟ ਅਸਲ 'ਚ ਨਾ ਗਿੱਲੇ ਹੋ ਜਾਣੇ, ਜਦੋਂ ਨਾ ਬਰਫ਼ ਬੂਟਾਂ ਦੇ ਉੱਪਰ ਟਿਕ ਜਾਂਦੀ ਹੈ, ਫਿਰ ਉਸ ਤੋਂ ਬਾਅਦ ਉਹ ਪਿਘਲਦੀ ਆ ਫਿਰ ਬੂਟਾਂ ਦੇ ਵਿੱਚ ਦੀ। ਜੇ ਤਾਂ ਤੁਹਾਡੇ ਬੂਟ ਸੇਫਟੀ ਆ, ਫਿਰ ਤਾਂ ਠੀਕ ਆ। ਜੇ ਸੇਫਟੀ ਬੂਟ ਨਹੀਂ ਹੈਗੇ, ਫਿਰ ਹੁੰਦਾ ਪੰਗਾ। ਜਿੱਦਾਂ ਆਹ ਹੁਣ ਬੂਟਾਂ ਤੇ ਆ ਗਈ ਨਾ, ਇਹਨੇ ਪਿਘਲ ਕੇ ਜਾਣਾ ਥੱਲੇ। ਇਹਨੂੰ ਝਾੜੀ ਜਾਓ।
ਤੇ ਗੱਡੀ ਕਰੀਏ ਲੌਕ, ਚੱਲਦੇ ਆਂ ਫਿਰ। ਚਲੋ ਵੀ ਚੱਲਦੇ ਆਂ ਹੁਣ, ਚਾਹ ਪਾਣੀ ਪੀ ਕੇ ਆਉਂਦੇ ਹਾਂ। ਮੌਸਮ ਨੂੰ ਪੈ ਗਿਆ ਫਰਕ ਥੋੜ੍ਹਾ ਜਿਹਾ ਤੇ ਹੁਣ ਥੋੜ੍ਹੀ ਜਿਹੀ ਨਾ ਉੱਪਰ ਤੇ ਆਵਾਜ਼ਾਂ ਆਉਣੀ ਸ਼ੁਰੂ ਹੋ ਗਈ, ਸ਼ਾਂਤ ਹੋ ਗਿਆ ਬਿਲਕੁਲ ਹੀ ਮਾਹੌਲ ਜਿਹੜਾ ਨਾ, ਮਤਲਬ ਕੋਈ ਸ਼ੋਰ ਸ਼ਰਾਬਾ ਨਹੀਂ, ਤੁਸੀਂ ਮੰਨੋਗੇ ਕੁਛ ਵੀ ਨਹੀਂ ਆ, ਕੋਈ ਸ਼ੋਰ ਸ਼ਰਾਬਾ ਨਹੀਂ ਆ, ਨਾ ਕਿਸੇ ਗੱਡੀ ਦੀ ਆਵਾਜ਼, ਨਾ ਕਿਸੇ ਮਸ਼ੀਨ ਦੀ ਆਵਾਜ਼, ਨਾ ਕੁਛ, ਕੋਈ ਆਵਾਜ਼ ਨਹੀਂ। ਨਹੀਂ ਤਾਂ ਆਵਾਜ਼ਾਂ ਮਸ਼ੀਨਾਂ ਦੀਆਂ, ਗੱਡੀਆਂ ਦੀ, ਟ੍ਰੈਫਿਕ ਦੀ, ਮਤਲਬ ਇੱਦਾਂ ਲੱਗਦਾ ਵੀ ਜਿੱਦਾਂ ਨਾ ਜਿਵੇਂ ਮੰਨ ਲਓ ਇੱਕ ਬਿਲਕੁਲ ਹੀ ਬੰਦ ਕਮਰੇ ਦੇ ਵਿੱਚ ਬੈਠੇ ਹੁੰਦੇ ਆ ਤੇ ਕੋਈ ਆਵਾਜ਼ ਨਹੀਂ, ਉੱਦਾਂ ਦਾ ਹੋ ਗਿਆ ਕੰਮ ਸਾਰੇ। ਹੁਣ ਲੋਕਾਂ ਦੀ ਆਵਾਜ਼ ਆ ਰਹੀ ਹੈ ਹੁਣ। ਆਹ ਦੇ ਉਹ ਬੰਦੇ ਫੋਟੋ ਖਿੱਚਣ ਲੱਗ ਗਏ ਤੇ ਹੈ ਨਾ, ਮਤਲਬ ਜਿੱਦਾਂ ਹੁਣ ਉਹ ਸਾਹਮਣੇ ਘਰ ਆ, ਉਹ ਘਰਾਂ ਦੀ ਆਵਾਜ਼ ਆਉਂਦੀ ਆ, ਬੋਲਣ ਦੀ, ਬੱਚਿਆਂ ਦੀ, ਖੇਲਣ ਦੀ। ਤੇ ਇੱਧਰ ਉੱਪਰ ਘਰ ਆ, ਉੱਥੋਂ ਬੱਚੇ ਖੇਲਦੇ, ਉਹਨਾਂ ਦੀ ਆਵਾਜ਼ ਆਉਂਦੀ ਆ ਖੇਲਣ ਦੀ। ਮਤਲਬ ਜਦੋਂ ਬਰਫ਼ ਪੈ ਜਾਂਦੀ ਹੈ ਨਾ, ਉਸ ਤੋਂ ਬਾਅਦ ਮਾਹੌਲ ਬਿਲਕੁਲ ਹੀ ਸ਼ਾਂਤ ਹੋ ਜਾਂਦਾ। ਆਵਾਜ਼ ਆ ਰਹੀ ਹੈ ਨਾ, ਸ਼ਾਇਦ ਸੁਣਦੀ ਹੋਵੇ ਤੁਹਾਨੂੰ। ਹੈ ਨਾ, ਉੱਪਰਲੇ ਘਰਾਂ 'ਚੋਂ ਉਹ ਸਾਹਮਣੇ ਬਰਫ਼ ਫੁੱਟ ਫੁੱਟ ਪੈ ਗਈ ਲੱਗਦਾ। ਦੇਖ, ਫੁੱਟ ਫੁੱਟ ਬਰਫ਼ ਹੁੰਦੀ ਆ। ਉਹ ਬੰਦਾ ਵੀਡੀਓ ਬਣਾ ਰਿਹਾ। ਚਲੋ, ਚੱਲਦੇ ਹਾਂ। ਚਲੋ, ਪੀਂਦੇ ਆ ਚਾਹ ਪਾਣੀ, ਹੈ ਨਾ। ਲਓ ਵੀ, ਚਾਹ ਪੀਣ ਆਏ ਆ। ਦੇਖੋ ਮੌਸਮ ਇੱਧਰ, ਵਿਊ। ਮੁਰਗੇ ਕਹਿੰਦੇ ਬਰਫ਼ ਪੈ ਗਈ ਚਾਹ ਉੱਤੇ। ਆ ਗਿਆ ਜੀ ਮੁੰਡਾ ਮਸ਼ੀਨ ਫੇਰ ਕੇ, ਰੋਡ ਸਾਫ਼ ਕਰਕੇ ਆ ਗਿਆ। ਲੋਡਰ ਮਾਰ ਕੇ ਆਇਆ ਰੋਡ ਤੇ।
ਕਾਰ ਤੇ ਬਰਫ਼। ਰੂੰ ਪੱਕੀ ਹੋ ਗਈ ਹੈ ਬਰਫ਼। ਇਹਦੇ ਉੱਤੇ ਬਰਫ਼ ਪੈ ਗਈ ਸਾਰੀ, ਉਤਾਰਨ ਲੱਗਿਆ, ਅੰਦਰ ਚੋਣ ਲੱਗ ਗਿਆ ਸ਼ੈੱਡ। ਸ਼ੈੱਡ ਚੋਂਦੀ ਅੰਦਰ। ਚਾਹ ਦੀ ਦੁਕਾਨ ਬੰਦ ਹਜੇ। ਚੋਣ ਲੱਗ ਗਿਆ ਅੰਦਰ ਸ਼ੈੱਡਾਂ। ਸ਼ੈੱਡਾਂ ਤੇ ਬਰਫ਼ ਉਤਾਰਨੀ ਪੈਣੀ ਉਹਨਾਂ ਨੂੰ। ਲੈ ਬੰਦਾ ਬਰਫ਼ ਉਤਾਰ ਰਿਹਾ ਉਹਦੇ ਉੱਪਰ ਤੇ। ਚੋਣ ਲੱਗ ਗਿਆ ਨਾ ਉੱਪਰ। ਟੀਨਾਂ ਏ, ਟੀਨਾਂ ਚੋਣੀਆਂ ਹੀ ਆ, ਇਹਨਾਂ ਕਿੰਨਾ ਕੁ ਸਿਮ ਜਾਂਦਾ। ਇਹਨੇ ਟੀਨਾਂ ਪਾਈਆਂ ਹੋਈਆਂ, ਚੋਣ ਲੱਗ ਗਈਆਂ। ਤੇ ਚਾਹ ਦੀ ਦੁਕਾਨ ਆ, ਉਹ ਸਾਹਮਣੇ ਆ, ਬੰਦ ਆ ਚਾਹ ਅੱਜ। ਟੀਨਾਂ 'ਚ ਪਾਣੀ ਪੈਂਦਾ ਆ। ਬਾਕੀ ਆਹ ਪਾਣੀ ਖੜਾ ਆ, ਤੁਹਾਨੂੰ ਦਿਖਾਣਾ ਮੈਂ। ਬਰਫ਼ ਨਹੀਂ। ਪੂਰਾ ਜਮਿਆ ਪਿਆ ਪੂਰਾ। ਹੈ ਨਾ? ਚਲੋ। ਉਹ ਆ ਜਾ ਉਸਤਾਦ, ਚਾਹ ਪਿਲਾ ਦੇ। ਤੇ ਚਾਹ ਹੀ ਨਹੀਂ ਪਿਲਾ ਰਿਹਾ ਅੱਜ। ਚਾਹ ਪਿਲਾ ਦੇ ਚਾਹ। ਟਾਈਮ ਲੱਗੇਗਾ। ਲੱਗਿਆ ਹੋਇਆ ਪੂਰਾ ਹੁਣ ਬਰਫ਼ ਤੇ। ਚਲੋ, ਉਹ ਸਾਹਮਣੇ ਘਰ, ਲੋਕੀ ਇੱਥੇ ਵੀ ਬਸ ਚਹਿਲ ਪਹਿਲ ਹੋ ਰਹੀ ਹੈ ਪੂਰੀ। ਚਲੋ, ਦੇਖਦੇ ਹਾਂ ਕਦ ਤੱਕ ਹੁੰਦਾ ਕਲੀਅਰ ਮੌਸਮ, ਤੇ ਦੇਖਦੇ ਹਾਂ। ਓਹੋ, ਇਹ ਤਾਂ ਚਾਹ ਹੀ ਨਹੀਂ ਪੀਤੀ। ਚਾਹ ਦੁਕਾਨਾਂ ਬੰਦ ਆ, ਦੋ ਦੁਕਾਨਾਂ ਦੋਵੇਂ ਬੰਦ। ਚਲ ਕੋਈ ਨਹੀਂ।